ਅਮਰੀਕਾ ਤੋਂ ਭੇਜਿਆ ਚਾਚਾ ਉਹਨਾਂ ਨੇ, ਰਜਿੰਦਰ ਸਿੰਘ
ਇਹ ਉਹ ਪਰਿਵਾਰ ਆ।
ਸਾਨੂੰ ਮਾਫ ਕਰ ਦਿਓ।
ਰਜਿੰਦਰ ਸਿੰਘ ਸਪੈਰੋ ਜਿਹੜਾ ਇਹ ਚਾਰ ਦਿਨ ਨਹੀਂ ਉਹ
ਜੇ ਕਾਂਗਰਸ ਤੋਂ ਕੋਈ ਗਲਤੀ ਹੋ ਗਈ, ਮਾਫ ਕਰ
ਆਪਾਂ
ਕੋਈ ਗੱਲ
ਇਨ- ਇਹਨਾਂ ਨੇ ਉਦੋਂ ਕਹਿ ਕੇ ਤੇ
ਆਪਾਂ ਮੈਂ ਆਪਾਂ ਬਹਿ ਕੇ ਘਰ ਬਵਾਂਗੇ।
ਅਸੀਂ।
ਤਰਨਤਾਰਨ ਜ਼ਿਮਨੀ ਚੋਣ ਦੇ ਲਈ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਚੋਣ ਪ੍ਰਚਾਰ 'ਚ ਜੁਟੇ ਹੋਏ ਨੇ। ਕਾਂਗਰਸ ਦੀਆਂ ਗਲਤੀਆਂ ਦੇ ਲਈ ਮਾਫੀ ਮੰਗ ਰਹੇ ਨੇ। Raja Warring ਦੇ ਨਾਲ ਅਨਿਲ ਜੋਸ਼ੀ ਵੀ ਨਜ਼ਰ ਆਏ। Raja Warring ਨੇ ਲੋਕਾਂ ਨੂੰ ਜੱਫੀਆਂ ਪਾਈਆਂ ਤੇ ਹਾਲਚਾਲ ਪੁੱਛਿਆ ਹੈ ਤੇ ਨਾਲ ਹੀ ਉਹਨਾਂ ਨੇ ਕਾਂਗਰਸ ਦੇ ਲਈ ਚੋਣ ਪ੍ਰਚਾਰ ਕੀਤਾ ਹੈ। ਅੱਤਵਾਦ ਅਤੇ ਗੈਂਗਸਟਰਵਾਦ ਨੂੰ ਖਤਮ ਕਰਨ ਦਾ ਦਾਅਵਾ ਕਰ ਰਹੇ ਨੇ Raja Warring.
Hello hello, ਕੀ ਹਾਲ ਹੈ? ਤੂੰ ਇੱਥੇ ਕਰਦਾ ਹੈ? ਹੈਂ? ਓਏ ਤੂੰ ਗਿੱਦੜਬਾਹੇ ਵਾਲਾ ਇੱਥੇ ਕਰਦਾ? ਬਾਪੂ ਜੀ, ਬਾਪੂ ਜੀ, ਬਾਪੂ ਜੀ, ਧਿਆਨ ਰੱਖਿਓ, ਧਿਆਨ ਰੱਖਿਓ ਬਾਪੂ ਜੀ, ਕਾਂਗਰਸ ਤੁਹਾਡੀ।
ਹੋਰ ਠੀਕ ਹੈ
ਇਹ ਇਹਨਾਂ ਨੂੰ ਪਤਾ ਵਾ।
ਬਾਪੂ ਜੀ, Raja Warring, ਮੈਂ ਤੇ ਜੋਸ਼ੀ ਸਾਹਿਬ ਕਾਂਗਰਸ ਨੂੰ ਵੋਟ ਪਾਉਣੀ ਹੈ।
ਹਾਂਜੀ।
ਅੱਗੇ ਕਾਂਗਰਸੀ ਆ।
ਆਏ ਹਾਏ, ਕੀ ਬਾਤ ਹੈ, ਅੱਜ ਚਿੱਤ ਖੁਸ਼ ਕਰਤਾ ਬਾਪੂ ਜੀ।
ਹੋਰ ਜੀ, ਸੇਵਾ ਕੋਈ?
ਬਾਈ ਸਤਿ ਸ਼੍ਰੀ ਅਕਾਲ।
ਉਹ ਤੂੰ ਕਿਵੇਂ ਆਇਆ?
ਤੁਹਾਨੂੰ ਮਿਲਣ ਨਹੀਂ ਆਇਆ ਜੀ।
ਸਾਹਿਲ ਠੀਕ ਹੋ ਬਾਈ? ਮੋਂਗਾ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ? ਤੁਸੀਂ ਖਾਲਸੇ ਲੱਗਦੇ ਹੋ। ਬੋਲੇ ਸੋ ਨਿਹਾਲ। ਧਿਆਨ ਰੱਖਿਓ, ਸਾਡਾ ਕਾਂਗਰਸ ਪਾਰਟੀ Punjab ਦੀ ਖੁਸ਼ਹਾਲੀ ਹੈ। ਸਿੱਖਾਂ ਨੂੰ ਬੜਾ ਮਾਣ ਦਿੱਤਾ ਹੈ। ਪਹਿਲਾ ਸਿੱਖ ਪ੍ਰਧਾਨ ਮੰਤਰੀ, ਪਹਿਲਾ ਦੇਸ਼ ਦਾ ਰਾਸ਼ਟਰਪਤੀ, ਪਹਿਲਾ ਫੌਜਾਂ ਦਾ ਜਰਨੈਲ, ਪਹਿਲਾ ਦੇਸ਼ ਦਾ ਗ੍ਰਹਿ ਮੰਤਰੀ ਬੂਟਾ ਸਿੰਘ। ਹੁਣ ਕੋਈ ਨਹੀਂ ਹੈ ਪੱਗ ਵਾਲਾ। ਅੱਛਾ ਅੱਛਾ,
ਆ ਜਾਓ, ਕਾਂਗਰਸ ਆ ਖਲੋਤੀ ਹੈ।
ਆ ਆ ਆ ਵੇਖੋ ਜੀ, ਇਹ ਵੇਖੋ ਜੀ, ਇਹਨਾਂ ਦੇ ਖਾਲਸਾ ਸਾਹਿਬ ਪ੍ਰਧਾਨ ਕਾਂਗਰਸ ਤੋਂ, ਠੀਕ ਹੈ, ਸ਼ਹਿਰ ਦੇ
ਲੈ ਉਹ ਜਾ ਕਹਿੰਦਾ ਗੁਰੂ ਨਾ
ਸੁਭਾਸ਼ ਜੀ,
ਸ਼ਹਿਰ ਦੇ
ਆਂਟੀ ਇੱਧਰ ਆਓ।
ਇਹ ਈਟੀਓ ਰਿਟਾਇਰ ਹੋ ਗਏ,
ਬੋਲੇ ਸੋ ਨਿਹਾਲ।
ਇਹ ਬਣ ਗਿਆ ਪਰ ਮੈਂ
ਏਟੀਸੀ
ਏਟੀਸੀ ਰਿਟਾਇਰ ਹੋਏ ਆ ਸੁਭਾਸ਼ ਜੀ, ਭਰਾ ਸਾਡੇ ਵੱਡੇ
ਇਹਨੇ
ਬੜਾ
ਹੈਂ, ਪਰਿਵਾਰ ਸਾਡਾ।
ਇਹ ਇਹ ਹੈ ਮਨੋਜ ਦੇ ਮਾਮਾ ਜੀ।
ਇਹਨਾਂ ਦੇ ਪਾਪਾ ਇੱਥੋਂ
ਤੇ
ਹੋਰ ਜੀ,
ਦੇ ਪ੍ਰੈਜ਼ੀਡੈਂਟ ਰਹੇ ਮਿਊਨਿਸਪਲ ਕਮੇਟੀ ਦੇ।
ਤੇ ਇਹ ਹੁਣ ਚਲੇ ਗਏ ਅਕਾਲੀ ਦਲ ਚ, ਇਹ ਹੁਣ ਚਲੇ ਗਏ ਅਕਾਲੀ ਦਲ ਚ।
ਮੇਰੀ ਵਾਰਡ ਵੀਹ ਵਾਰਡ ਨਾਲ ਹੈ।
ਵੇਖੋ, ਮੈਂ ਨਹੀਂ ਭੇਜਿਆ, ਗੱਲ ਸੁਣੋ, ਮੈਂ ਤੁਹਾਡੇ ਨਾਲ
ਨਹੀਂ ਪਰ ਭੇਜਿਆ ਤੁਸੀਂ, ਅਸੀਂ ਨਹੀਂ ਗਏ।
ਨਹੀਂ, ਇਹਨਾਂ ਨਹੀਂ ਭੇਜਿਆ,
ਤੇ ਮੇਰੀ ਗੱਲ ਸੁਣੋ।
ਭੇਜਿਆ ਵਾ ਕਾਂਗਰਸ ਨੇ,
ਇਹਨਾਂ ਨਹੀਂ ਭੇਜਿਆ,
ਗੱਲ ਪਤਾ, ਇੱਕ ਮਿੰਟ ਗੱਲ, ਇਹ ਗਲੀਆਂ 'ਚ ਗੱਲ
ਭੇਜਿਆ ਕਾਂਗਰਸ ਨੇ ਨੂੰ।
ਅਕਾਲੀ ਦਲ ਚ
ਹੁੰਦੀ।
ਗਲਤ ਨਹੀਂ।
ਗੈਂਗਸਟਰਾਂ ਨਾਲ।
ਇਹ ਮੇਰੇ ਫਾਦਰ ਨਹੀਂ, ਗੈਂਗਸਟਰ ਥੋੜ੍ਹੇ ਤੁਸੀਂ ਆ ਜਿਹੜਾ ਕਾਂਗਰਸ ਭਾਵੇਂ ਮੇਰੇ ਫਾਦਰ ਹੀ ਦੇਣੇ ਆ ਜੀ।
ਓਏ ਹੋਏ।
ਬਿਲਕੁਲ।
ਇਹ ਲਾਇਬ੍ਰੇਰੀ ਸੀਗੀ ਜਦੋਂ ਪ੍ਰਧਾਨ ਸੀ ਉਸ ਟਾਈਮ ਤੱਕ ਉਹਨਾਂ ਨੇ ਇਹਨੂੰ।
ਗੱਲ ਪ੍ਰਧਾਨ ਜੀ, ਜੇ ਬਹਿ ਕੇ ਨਾ ਮਿਲ ਮਿਲ ਕੇ ਗੱਲ ਕਰਨ ਵਾਲੀ ਹੈ। ਮੈਂ ਸੁਭਾਸ਼ ਜੀ ਆਪਾਂ ਬਹਿ ਕੇ ਗੱਲ,
ਹੈਲੋ ਸ਼ਿਵਾਜੀ, ਮੈਨੂੰ ਚਾਹ ਕਿਦੋਂ ਪਿਆਉਂਗੇ?
ਹਾਂਜੀ, ਜਦੋਂ ਮਰਜ਼ੀ ਆ ਮੇਰਾ ਭਰਾ।
ਕਿਦੋਂ?
ਮੈਂ ਬਿਲਕੁਲ ਬਹਿ ਕੇ ਕਰਨ ਵਾਲੀ ਗੱਲ ਹੈ।
ਕੱਲ ਜਾਂ ਪਰਸੋਂ ਚਾਹ ਤੇ ਜਾਣਾ।
ਇਹਦਾ ਪਰਿਵਾਰ ਹੈ ਆਪਣੇ।
ਇਹ ਸਾਡੇ ਤੁਹਾਡਾ ਪਰਿਵਾਰ ਹੈ।
ਨਹੀਂ ਨਹੀਂ, ਇਹ ਮੇਰਾ ਨਿੱ- ਇਹ ਨਿੱਕਾ ਮੇਰਾ ਇਹ
ਗਲਤੀ ਮਲਤੀ ਮਾਫ ਕਰ ਦਿਓ।
ਨਹੀਂ ਨਹੀਂ ਨਹੀਂ
ਇੱਧਰ ਵੀ ਛੋਟੇ ਭਰਾ।
ਹੈਲੋ, ਜੇ ਕਾਂਗਰਸ ਨੇ ਕੋਈ ਗਲਤੀ ਕੀਤੀ ਉਹ ਮਾਫ ਕਰ ਦਿਓ, ਪਰ
ਨਹੀਂ ਨਹੀਂ, ਤੁਸੀਂ ਤੇ ਹੈਗੇ ਜੀ। ਇਹਨਾਂ ਹਰ ਚੀਜ਼ ਦਾ ਪਤਾ ਜੀ ਇਹਨਾਂ ਨੂੰ।
ਅੱਤਵਾਦ ਲੜਿਆ ਇਹਨਾਂ ਨੇ, ਮੇਰੀ ਗੱਲ ਸੁਣੋ,
ਪਰ ਕਲੀ
ਅੱਤਵਾਦ ਮੇਰੇ ਫਾਦਰ ਦੀ ਅਸੈਸੀਨੇਸ਼ਨ ਹੋਈ ਆ ਜੀ।
ਅੱਤਵਾਦ ਲੜਿਆ, ਅੱਤਵਾਦ ਲੜਿਆ, ਫਿਰ ਅੱਤਵਾਦੀ ਮਾਰਿਆ, ਮਾਰਨ ਆਇਆ, ਫਿਰ ਦੁਬਾਰਾ ਅਟੈਕ ਕੀਤਾ।
ਉਸ ਟਾਈਮ ਤੇ ਰਾਜੀਵ ਗਾਂਧੀ ਰੀ- ਰਾਜੀਵ ਗਾਂਧੀ ਅਮਰੀਕਾ 'ਚ ਕੰਡੋਲਾ ਮਸਲਾ ਜੀ ਮੇਰੇ ਕੋਲ ਪਿਆ, ਅਮਰੀਕਾ ਤੋਂ ਭੇਜਿਆ ਚਾਚਾ ਉਹਨਾਂ ਨੇ, ਰਜਿੰਦਰ ਸਿੰਘ
ਇਹ ਉਹ ਪਰਿਵਾਰ ਆ।
ਸਾਨੂੰ ਮਾਫ ਕਰ ਦਿਓ।
ਰਜਿੰਦਰ ਸਿੰਘ ਸਪੈਰੋ ਜਿਹੜਾ ਇਹ ਚਾਰ ਦਿਨ
ਜੇ ਕਾਂਗਰਸ ਤੋਂ ਕੋਈ ਗਲਤੀ ਹੋ ਗਈ, ਮਾਫ ਕਰ
ਅੱਛਾ, ਇਨ-
ਨਹੀਂ ਉਹ
ਆਪਾਂ ਜਵਾਬ
ਇਹਨਾਂ ਨੇ ਉਦੋਂ ਕਹਿ ਕੇ ਤੇ
ਕੋਈ ਗੱਲ
ਦਿਓ। ਇੱਕ ਅਸੀਂ ਨਾ ਨਾ ਤੁਹਾਨੂੰ ਨਹੀਂ ਜਾਣ ਦੇਣਾ।
ਆਪਾਂ ਮੈਂ ਆਪਾਂ ਬਹਿ ਕੇ ਘਰ ਬਵਾਂਗੇ, ਆਪਾਂ ਚਾਹ ਪੀਾਂਗੇ, ਅੱਧਾ ਅੱਧਾ ਕੱਪ।
ਨਹੀਂ ਨਹੀਂ
ਕਾਂਗਰਸ, ਜੇ ਕਾਂਗਰਸ ਤੋਂ ਗਲਤੀ ਹੋਈ, ਮਾਫ ਕਰੋ।
ਆਪਾਂ ਪ੍ਰਧਾਨ ਜੀ, ਆਪਾਂ ਚਾਹ ਪੀਣ ਚੱਲਾਂਗੇ।
ਨਹੀਂ ਨਹੀਂ ਗਲਤੀ ਕੋਈ
ਕੀ ਹਾਲ?
ਉਹ ਤੇਰੀ ਸਾਲਿਆ ਗੱਡਿਆ ਬੰਦਿਆ, ਮੈਨੂੰ ਜਾਣਦਾ ਹੈ? ਤੇਰਾ ਨਾਂ ਕੀ ਹੈ? ਹਿੰਮਤ। ਅੱਛਾ, ਸਤਿ ਸ੍ਰੀ ਅਕਾਲ ਬੁਲਾ ਫਿਰ। ਬੋਲੇ ਸੋ ਨਿਹਾਲ। ਓ ਤੇਰੀ, ਆਪਾਂ ਮਿਲਨੇ ਆਲਰੇਡੀ ਮਿਟ ਨੋ। ਹਰਦੀਪ ਬਾਵੇ ਦੇ ਰਿਸ਼ਤੇਦਾਰ। ਹਰਦੀਪ ਬਾਵੇ ਨੂੰ ਪੁੱਛ ਲਈ, ਰਾਜਾ ਵੜਿੰਗ ਆਇਆ ਸੀ।
ਟਮਾਟਰ ਵਾਲਾ ਚ ਇੱਕ ਮੈਂ ਮੈਂ ਮੈਨੂੰ ਸਰ ਨੇਚਰ ਇੰਨਾ ਵਧੀਆ ਲੱਗਾ, ਇੰਨੇ ਖੁਸ਼ ਹੋ ਕੇ ਤੁਸੀਂ ਬੋਲਦੇ, ਜਾਨ ਹੀ ਲੈ ਲਈ ਤੁਸੀਂ ਮਾਲਕੋ ਮੇਰੀ ਜੱਫੀ ਪਾਓ।
ਹਾਂ, ਤੇਰੀ ਗੱਲ ਕਿਆ ਬਾਤ, ਓਏ ਹੋਏ ਯਾ
ਲਵ you sir, ਤੁਹਾਨੂੰ ਦਿਲ ਤੋਂ ਲਵ you.
ਜਿਉਂ ਜਿਉਂਦਾ ਰਹਿ
ਇੱਕ ਇੱਕ ਫੋਟੋ ਕਰਾ ਪਿਆਰ। Thank you sir, thank you.
ਭਾਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਜੀ? ਠੀਕ ਹੋ? ਸਿਹਤ ਵਧੀਆ ਹੈ? ਕਾਇਮ ਹੋ? ਫਿੱਟ ਹੋ? ਧਿਆਨ ਰੱਖਿਓ ਮੇਰਾ। Thank you
ਹਾਂ, ਬੱਲੇ
ਭਾਜੀ। ਆ ਵੀ ਹੋ ਗਿਆ
ਆਹੋ, ਉਹ ਨਿਕਲ ਆਇਆ ਜੜੋਂ ਕੀ ਇਹਦੇ
ਕੀ ਜਨੇ
ਜਨੇਊ ਜਨੇਊ ਜਨੇਊ।
ਜਨਊ।
ਆਵੇ ਕਿੰਨਾ ਠੀਕ ਹੈ।
ਹਾਂ, ਬਹੁਤ ਬੁਰਾ ਹਾਲ ਹੋ ਗਿਆ। ਅੱਖਾਂ ਅੱਜ ਕੱਲ ਦੀ ਖੁੱਲੀ ਠੀਕ ਹੈ।
ਹੁਣ ਆਪਾਂ ਕਾਂਗਰਸ ਜਿਤਾਉਣੀ ਹੈ, ਟੈਰਰ ਖਤਮ ਕਰਨਾ ਇੱਥੋਂ।
ਤੁਹਾਡੇ ਨਾਲ ਆ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ,
ਭਰਾ ਮੇਰੇ,
ਤੇ ਬਾਜ਼ਾਰ ਦੀਆਂ ਰੌਣਕਾਂ ਉਹ ਕਾਂਗਰਸ ਲਿਆ ਸਕਦਾ।
ਕਰੋ ਕਰੋ। ਹਾਂ ਜੀ, ਠੀਕ ਹੈ।
ਕਿੰਨਾ ਡਰ ਹੈ ਅੱਜ ਲੋਕ, ਹੈਂ, ਕਿੰਨਾ ਡਰ ਆ।
ਹਾਂ, ਬਹੁਤ ਡਰ ਹੈ ਜੀ, ਬਹੁਤ ਡਰ, ਬਹੁਤ ਡਰ, ਬਹੁਤ।
ਉਹ ਡਰ ਖਤਮ ਕਰਨਾ ਹੁਣ ਇੱਥੇ ਸਨੱਬ ਕਰਦੇ ਉਹਨਾਂ ਨੂੰ।
ਹਾਂ, ਆ ਸਾਹਿਬ ਹੁਣ ਕਰਨਗੇ ਖਰਮ।
ਹਾਂ, ਬਿਲਕੁਲ।
ਹਾਂ।
ਕੀ ਹਾਲ? ਠੀਕ ਹੈ। ਪ੍ਰਧਾਨ ਜੀ ਆਏ ਆ। ਕਾਂਗਰਸ ਜਿਤਾਉਣੀ ਹੈ,
ਬਾਜ਼ਾਰ ਦੀ ਰੌਣਕ ਵਾਪਸ ਲਿਆਉਣਾ ਸੀ, ਹੱਥ ਜੋੜ ਕੇ।
ਕਾਂਗਰਸ ਜਿਤਾਉਣੀ ਹੈ। ਜਿਹੜਾ ਟੈਰਰ ਦਾ ਡਰ ਆ ਨਾ, ਗੈਂਗਸਟਰਾਂ ਦਾ, ਫਰੋਤੀਆਂ ਦਾ, ਕਿੰਨਾ ਡਰ ਆ।
ਇਹ ਗੈਂਗਸਟਰ ਗੂੰਗਸਟਰ ਤਾਂ ਪਹਿਲੇ ਮਹੀਨੇ ਖਤਮ ਕਰ ਦਿਆਂਗੇ। ਇਹਨਾਂ ਅੱਤਵਾਦੀਆਂ ਦਾ, ਫਲਾਂ ਧਮਕਿਆਂ ਦਾ। ਤਗੜੇ ਰਹੋ।